Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਖੜੇ ਹਾਂ ਅਸੀਂ ਪਿੰਡ ਹਰਚੰਦਪੁਰਾ ਘੱਗਰ ਦੇ ਬਿਲਕੁਲ ਹੀ ਨਜ਼ਦੀਕ, ਜਿੱਥੇ ਲਗਾਤਾਰ ਖਬਰਾਂ ਸਾਡੇ ਲੱਗ ਰਹੀਆਂ ਨੇ ਕਿ ਜੋ ਪਾਣੀ ਕੁਝ ਦਿਨ ਪਹਿਲਾਂ ਡਾਊਨ ਸੀਗਾ, ਜੋ ਹੁਣ ਲਗਾਤਾਰ ਪਾਣੀ ਜੋ ਵੱਧਦਾ ਨਜ਼ਰ ਆ ਰਿਹਾ ਹੈ, ਜੋ ਕਿਸਾਨਾਂ ਦੇ ਆਪਾਂ ਕਹਿੰਦੇ ਜ਼ਿਮੀਂਦਾਰ ਭਰਾਵਾਂ ਦੇ ਖੇਤਾਂ 'ਚ ਵੀ ਇਹ ਪਾਣੀ ਜੋ ਜਾ ਚੁੱਕਿਆ ਹੈ। ਤੁਹਾਨੂੰ ਇਸ ਟਾਈਮ ਦੀ ਅਸੀਂ ਤਸਵੀਰਾਂ ਵੀ ਦਿਖਾਵਾਂਗੇ ਕਿਵੇਂ ਖੇਤਾਂ 'ਚ ਜੋ ਡਾਫ ਲੱਗ ਕੇ ਪਾਣੀ, ਮੈਂ ਕੈਮਰਾਮੈਨ ਨੂੰ ਕਹਾਂਗੀ ਜ਼ਰੂਰ ਇਸ ਟਾਈਮ ਦੀ ਤਸਵੀਰਾਂ ਦਿਖਾਉਣ ਵੀ ਜੋ ਡਾਫ ਲੱਗ ਕੇ ਪਾਣੀ ਕਿਵੇਂ ਖੇਤਾਂ 'ਚ ਗਿਆ ਏ, ਜੋ ਸੜਕ ਤੇ ਵੀ ਪਾਣੀ ਉਤਰ ਆਇਆ। ਇਸ ਟਾਈਮ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ। ਜੋ ਬਾਕੀ ਮੌਜੂਦਾ ਲੋਕ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੋਕਾਂ ਦੀ ਜੋ ਪਰੇਸ਼ਾਨੀਆਂ ਨੇ ਕਾਫੀ ਜੋ ਵੱਧਦੀਆਂ ਨਜ਼ਰ ਆ ਰਹੀਆਂ, ਜੋ ਸਾਹਮਣੇ ਗੁਰਦੁਆਰਾ ਵੀ ਇੱਥੇ ਕਾਰ ਸੇਵਾ ਦਾ ਗੁਰਦੁਆਰਾ ਬਣਿਆ ਹੋਇਆ ਹੈ, ਉਹਦੇ ਨਾਲ ਵੀ ਇੱਥੇ ਪਾਣੀ ਲੱਗ ਚੁੱਕਿਆ। ਜੋ ਇਹ ਰੋਡ ਆਪਾਂ ਕਹਿ ਦਈਏ ਸਿੱਧਾ ਹੀ ਹਰਿਆਣੇ ਨੂੰ ਟੱਚ ਹੁੰਦਾ ਹੈ ਰੋਡ, ਜੋ ਹਰਚੰਦਪੁਰੇ ਤੋਂ ਲੈ ਕੇ ਰੋਡ ਇਹ ਹਰਿਆਣੇ ਚੀਕੇ ਵੱਲ ਨੂੰ ਟੱਚ ਹੁੰਦਾ, ਜੋ ਉੱਥੇ ਵੀ ਕਹਿ ਦਈਏ ਪਾਣੀ, ਸੜਕ ਤੇ ਵੀ ਪਾਣੀ ਕਾਫੀ ਉਤਰ ਹੈ। ਦੋਨੋਂ ਸਾਈਡ ਦੀਆਂ ਆਪਾਂ ਕਹਿ ਦਈਏ ਫਸਲਾਂ, ਜੋ ਜੀਰੀ ਦੀ ਫਸਲਾਂ ਨੇ, ਉਹ ਖਰਾਬ ਹੁੰਦੀਆਂ ਜੋ ਨਜ਼ਰ ਆ ਰਹੀਆਂ ਨੇ। ਸੋ ਆਪਾਂ ਜਿਹੜੀ ਬਾਕੀ ਦੀ ਜਾਣਕਾਰੀ ਇੱਥੇ ਜਿਹੜੇ ਮੌਜੂਦਾ ਲੋਕ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਉਦੋਂ ਤੱਕ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀ ਜਾਣਕਾਰੀ ਸਾਂਝੀ ਕਰ ਸਕਾਂ Patiala Fast News ਦੇ ਨਾਲ। ਬੀਬੀ ਚਰਨਜੀਤ ਕੌਰ ਧੂੜੀਆਂ ਵੀ ਮੌਜੂਦ ਨੇ, ਜੋ ਲਗਾਤਾਰ ਆਪਾਂ ਕਹਿੰਦੇ ਜੋ ਘੱਗਰ ਦੇ ਉੱਤੇ ਲਗਾਤਾਰ ਹਲਕੇ ਸ਼ਤਰਾਣੇ ਦੀ ਜੋ ਸੇਵਾ ਦਿਲੋਂ ਨਿਭਾ ਰਹੇ ਨੇ। ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਹੁਣ ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਨਾ ਪਾਣੀ ਆਪਣੇ ਘੱਗਰ ਦਾ ਹਰਚੰਦ ਪਿਆ, ਤੁਸੀਂ ਲਗਾਤਾਰ ਇੱਥੇ ਡਿਊਟੀ ਦੇ ਰਹੇ ਹੋ, ਆਪਣੀ ਸੇਵਾ ਪੂਰੀ ਦਿਲੋਂ ਨਿਭਾ ਰਹੇ ਹੋ, ਤੇ ਲਗਾਤਾਰ ਜੋ ਆਪਾਂ ਕਹਿੰਦੇ ਪਾਣੀ ਦਾ ਪੱਧਰ ਵੀ ਕਿਤੇ ਨਾ ਕਿਤੇ ਵੱਧਦਾ ਨਜ਼ਰ ਆ ਰਿਹਾ ਹੈ, ਤੇ ਇਹਦੇ ਹਾਲਾਤਾਂ ਬਾਰੇ ਤੁਸੀਂ ਕੀ ਕਹਿਣਾ, ਜੋ ਲੋਕ ਵੀ ਮਜਬੂਰ ਹੁੰਦੇ ਦਿਖ ਰਹੇ ਨੇ?
ਦੇਖੋ ਜੀ, ਅਸੀਂ ਸ਼ਾਮ ਜਿੰਨਾ ਬੰਨ ਸ਼ਾਮ ਨੂੰ ਲੱਗ ਜਾਂਦੇ ਲੋਕ, ਉਹਨਾਂ ਨੂੰ ਸਵੇਰ ਨੂੰ ਫੇਰ ਪਾਣੀ ਨਾਲ ਡੁੱਬ ਜਾਂਦਾ। ਇੱਥੇ ਲੋਕ ਸਾਨੂੰ ਬੇਵਸ ਨਜ਼ਰ ਆ ਰਹੇ ਨੇ। ਇੱਥੇ ਰਹੀ ਗੱਲ ਸੇਵਾ ਦੀ, ਸੇਵਾ ਜੀ ਲੋਕ ਸਮਾਨ ਪਹੁੰਚਾ ਰਹੇ ਨੇ, ਲੋਕਾਂ ਦਾ ਉਤਸ਼ਾਹ ਹੈ, ਲੋਕ ਸੇਵਾ ਲੱਗੀ ਹੋਈ ਹੈ ਤੇ ਅਸੀਂ ਤਾਂ ਬਹਿ ਕੇ ਆਪਦੀ ਡਿਊਟੀ ਦੇ ਰਹੇ ਹਾਂ, ਕਿਉਂਕਿ ਇਹੀ ਲੋਕ ਨੇ ਜਿਨ੍ਹਾਂ ਤੋਂ ਅਸੀਂ ਫੰਡ ਇਕੱਠੇ ਕਰਦੇ ਹੁੰਦੇ ਨੇ। ਜੇ ਇਹ ਵਿਚਾਰੇ ਡੁੱਬ ਗਏ ਤੇ ਇਹਨਾਂ ਕੋਲ ਨਾ ਕੁਛ ਰਿਹਾ, ਅਸੀਂ ਕਾਹਦੇ ਜੋਗਾ ਹਨਾ। ਤੇ ਇਹ ਸਾਡਾ ਡੁੱਬਦੇ ਸਰਦੇ ਤੋਂ ਲੋਕ ਦੇਖੇ ਨਹੀਂ ਜਾਂਦੇ। ਕਿਸਾਨ ਜਥੇਬੰਦੀ ਦਾ ਮਤਲਬ ਹੁੰਦਾ ਕਿਸਾਨਾਂ ਦੇ ਨਾਲ ਖੜਨਾ। ਅਸੀਂ ਤਾਂ ਇਹਨਾਂ ਦੇ ਨਾਲ ਖੜੇ ਹਾਂ, ਅਸੀਂ ਕਿਹੜਾ ਕੁਛ ਲਵੋ ਲਾ ਰਹੇ ਹਾਂ। ਲੋਕ ਇੱਥੇ ਸੇਵਾਦਾਰ ਪਹੁੰਚ ਰਹੇ ਨੇ, ਅਸੀਂ ਇਹਨਾਂ ਨੂੰ ਪਹੁੰਚਾਈ ਜਾਂਦੇ ਹਾਂ।
ਨਹੀਂ ਜੀ, ਇੱਕ ਤਾਂ ਬਹੁਤ ਵੱਡਾ ਉਪਰਾਲਾ ਤੁਹਾਡੀ ਜਥੇਬੰਦੀ ਦਾ, ਜੇਕਰ ਤੁਸੀਂ ਉਪਰਾਲਾ ਕਰਿਆ, ਇਹ ਵਿੱਢਿਆ ਹੈ ਕੰਮ, ਤਾਂ ਹੀ ਕਿਤੇ ਨਾ ਕਿਤੇ ਆਪਾਂ ਕਦੇ ਨੇਪਰੇ ਚੜ੍ਹਦਾ ਜੋ ਨਜ਼ਰ ਵੀ ਆ ਰਿਹਾ ਹੈ।
ਦੇਖੋ ਜੀ, ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਹੁੰਦੀ ਹੈ ਜਿਹਨੂੰ ਮਿਲਦੀ ਹੈ। ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਬਖਸ਼ੀ ਹੈ, ਸਾਡੀ ਜਥੇਬੰਦੀ ਨੂੰ ਬਖਸ਼ੀ ਹੈ। ਸਾਡੇ ਸਾਥੀ ਸਵੇਰ ਤੋਂ ਆ ਕੇ ਸ਼ਾਮ ਅਸੀਂ ਛੇ ਵਜੇ ਤੱਕ ਰਹਿੰਦੇ ਹਾਂ। ਅੱਜ ਅਸੀਂ ਸੋਚਿਆ ਅੱਜ ਤੋਂ ਅਸੀਂ ਪਹਿਰੇ 'ਚ ਵੀ ਰਾਤ ਨੂੰ ਚੱਕਰ ਲਾਇਆ ਕਰਾਂਗੇ। ਤੇ ਇਹ ਜੀ ਲੋਕਾਂ ਦੀ ਇਹ ਸਾਰਾ ਕੁਝ ਲੋਕਾਂ ਲਈ ਅਸੀਂ ਕਰ ਰਹੇ ਹਾਂ। ਜੇ ਅਸੀਂ ਲੋਕਾਂ ਲਈ ਨਹੀਂ ਕਰ ਸਕਾਂਗੇ ਫਿਰ ਤਾਂ ਕਿਸਾਨ ਜਥੇਬੰਦੀ ਦੇ ਲੀਡਰ ਬਣਨ ਦਾ ਕੋਈ ਫਾਇਦਾ ਨਹੀਂ।
ਜੇ ਆਪਾਂ ਕਹਿੰਦੇ ਜੇਕਰ ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ ਤੇ ਕਈ ਲੋਕਾਂ ਨੇ ਕਹਿਣਾ ਵੀ ਸਰਕਾਰ ਆ ਤੇ ਲੀਡਰਸ਼ਿਪ ਆ ਫੋਟੋਆਂ ਖਿਚਾਉਣ ਲਈ ਆ ਜਾਂਦੀ ਆ, ਤੇ ਉਹਨਾਂ ਵੱਲੋਂ ਕੋਈ ਰਿਸਪੌਂਸ ਹਾਲੇ ਤੱਕ ਆਪਾਂ ਨੂੰ ਨਹੀਂ ਮਿਲਿਆ ਹੈਗਾ। ਜੋ ਕਿਤੇ ਨਾ ਕਿਤੇ ਪਾਣੀ ਦਾ ਬੰਨ ਵੀ ਆਪਾਂ ਕਹਿੰਦੇ ਜੇਕਰ ਉਹਨਾਂ ਨੇ ਪਹਿਲਾਂ ਤੋਂ ਸਫਾਈ ਕੀਤੀ ਹੁੰਦੀ ਜਾਂ ਫਿਰ ਉਹ ਲੈਵਲ ਆਪਾਂ ਕਹਿੰਦੇ ਜੇ ਪਾਣੀ ਦਾ ਘੱਟ ਨਜ਼ਰ ਆਉਂਦਾ ਜਾਂ ਬੰਨ ਕਿਤੇ ਨਾ ਕਿਤੇ ਪੱਕੇ ਕਰੇ ਹੁੰਦੇ, ਤਾਂ ਇਹ ਹਾਲਾਤ ਸ਼ਾਇਦ ਆਪਣੇ ਪੰਜਾਬ ਦੇ ਵਿੱਚ ਨਾ ਬਣਦੇ।
ਦੇਖੋ ਹਰਪ੍ਰੀਤ, ਇਹ ਨਾ ਜਦੋਂ ਕ ਫਲੱਡ ਆਉਂਦਾ ਉਦੋਂ ਅਸੀਂ ਵੀ ਉਦੋਂ ਟਾਈਮ ਮਤਲਬ ਸਾਡੀਆਂ ਅੱਖਾਂ ਖੁੱਲਦੀਆਂ ਨੇ, ਸਾਡੇ ਲੋਕਾਂ ਦੀਆਂ ਵੀ ਤੇ ਪ੍ਰਸ਼ਾਸਨ ਦੀਆਂ ਵੀ। ਇਸ ਟਾਈਮ ਸਾਰਾ ਪ੍ਰਸ਼ਾਸਨ ਵੀ ਲੱਗਿਆ ਹੋਇਆ ਤੇ ਸਾਰੀ ਪੋਲੀਟੀਕਲ ਪਾਰਟੀਆਂ ਵੀ ਆਉਂਦੀਆਂ ਨੇ ਨਾ, ਗੇੜਾ ਮਾਰਦੀਆਂ ਨੇ, ਕਿਸੇ ਚੀਜ਼ ਦੀ ਲੋੜ ਹੈ ਦੱਸੋ ਹਨਾ।
ਲੇਕਿਨ ਇਹ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ, ਜਦੋਂ ਪਾਣੀ ਲੰਘ ਜਾਂਦਾ ਨਾ, ਅਸਲ 'ਚ ਉਦੋਂ ਉਪਰਾਲਾ ਕਰ ਰਿਹਾ। ਸਾਡੇ ਤੋਂ ਵੀ ਕਿਤੇ ਨਾ ਕਿਤੇ ਕਮੀਆਂ ਰਹਿ ਰਹੀਆਂ ਨੇ, ਅਸੀਂ ਇਹ ਗੱਲ ਸਮਝਦੇ ਹਾਂ ਵੀ ਉਦੋਂ ਸਾਨੂੰ ਲੋਕਾਂ ਨੂੰ ਉਤਸ਼ਾਹ ਕਰਕੇ ਵੀ ਤੁਸੀਂ ਇਹਨਾਂ ਨੂੰ ਇਹ ਚੀਜ਼ ਨੂੰ ਲਾ ਲਾ ਲੈਣਾ ਚਾਹੀਦਾ।
ਹਾਂ ਹੂੰ
ਹੁਣ ਮੈਂ ਲੋਕਾਂ ਨੂੰ ਵੀ ਅਪੀਲ ਕੀਤੀ ਸੀ, ਜਿਹੜੀ ਪਰਲੀ ਸਾਈਡ ਬੰਨ ਉਛਲ ਕੇ ਪਾਣੀ ਪੈ ਗਿਆ, ਵੀ ਤੁਸੀਂ ਆਪਦੀ ਤੌਰ ਤੇ ਲੱਖ ਲੱਖ ਰੁਪਇਆ ਕਰੋ ਇਕੱਠਾ ਤੇ ਮਿੱਟੀ ਅਸੀਂ ਘੱਗਰ 'ਚੋਂ ਤੁਹਾਡੇ ਪਾਵਾਂਗੇ, ਪ੍ਰਸ਼ਾਸਨ ਨੂੰ ਰੋਕਣ ਦੀ ਜ਼ਿੰਮੇਵਾਰੀ ਸਾਡੀ, ਪੈਸਾ ਤੁਸੀਂ ਆਪਦਾ ਕਰੋ ਇਕੱਠਾ।
ਹਾਂ ਕਰੋ ਹਾਂ ਹੂੰ ਹੂੰ ਹੂੰ
ਜਿੰਨੇ ਕਰਕੇ ਉੱਥੇ ਬੰਨ ਬੰਨ ਨੂੰ ਜਨਤਾ ਨੂੰ ਕੀ ਲੱਗਦਾ, ਜਨਤਾ ਤਾਂ ਸੋਨੇ ਦੇ ਬੰਨ ਬਣਾ ਦੇਵੇ।
ਹਾਂ
ਆ ਕਿੰਨੇ ਮਤਲਬ ਬਾਬਿਆਂ ਨੇ ਕਿੱਡੇ ਕਿੱਡੇ ਪੁਲ ਬਣਾਏ ਨੇ, ਕਰੋੜਾਂ ਦੇ ਪ੍ਰੋਜੈਕਟ ਨੇ, ਲੋਕ ਕੀ ਨਹੀਂ ਕਰ ਸਕਦੇ। ਬਸ ਇਹਨੂੰ ਤਰੀਕਾ ਸਹੀ ਹੋਣਾ ਚਾਹੀਦਾ ਵੀ ਆਪਾਂ ਇਹ ਲਾਉਣਾ ਕਿਵੇਂ।
ਹੂੰ ਤੇ ਕਿਤੇ ਨਾ ਕਿਤੇ ਪ੍ਰਧਾਨ ਜੀ, ਆਪਾਂ ਜੇ ਗੱਲ ਕਰੀਏ ਨਾ, ਲੋਕ ਹਜੇ ਜਿਹੜੇ ਘਰਾਂ 'ਚ ਬੈਠੇ ਨੇ, ਹਜੇ ਪਾਣੀ ਦੀ ਮਾਰ ਆਪਾਂ ਨੂੰ ਦਿਖ ਰਹੀ ਹੈ। ਜੇ ਲੋਕ ਵੀ ਜਿਹੜੇ ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ ਨੇ, ਉਹ ਵੀ ਵਿਚਾਰੇ ਹੰਭਦੇ ਕਿਤੇ ਲਗਾਤਾਰ ਨਜ਼ਰ ਆ ਰਹੇ ਨੇ। ਜੋ ਲੋਕ ਅੰਦਰ ਘਰਾਂ 'ਚ ਵੜੇ ਬੈਠੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਫਸਲ ਦੀ ਆਪਾਂ ਕਹਿ ਦਈਏ ਪਾ- ਪਾਣੀ ਦੀ ਜਾਂ ਮਾਰ ਝੱਲਣੀ ਪੈ ਰਹੀ ਹੈ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਹਰਪ੍ਰੀਤ, ਜਿਹੜੇ ਲੋਕ ਨਾ ਚੱਲਦੇ ਨੇ ਉਹ ਸਾਰੇ ਪਾਸੇ ਚੱਲਦੇ, ਜਿਹੜੇ ਘਰਾਂ 'ਚ ਬੈਠੇ ਨੇ ਉਹ ਜਿੰਨੀ ਮਰਜ਼ੀ ਬੇਨਤੀ ਕਰ ਲਓ, ਜਿੰਨਾ ਮਰਜ਼ੀ ਅਪੀਲਾਂ ਕਰ ਲਓ, ਜਿੰਨੀ ਮਰਜ਼ੀ ਜੋ ਮਰਜ਼ੀ ਕਰ ਲਓ, ਉਹ ਨਹੀਂ ਆਉਂਦੇ, ਕਿਉਂਕਿ ਇਹ ਸੁਭਾਅ ਬਣਿਆ ਹੁੰਦਾ ਹੈ ਇਨਸਾਨ ਦਾ, ਕੁਦਰਤੀ ਸੁਭਾਅ ਹੁੰਦਾ ਕਿਸੇ ਦਾ ਕੰਮ ਕਰਨ ਦਾ, ਕਿਸੇ ਦਾ ਕਰਾਉਣ ਦਾ, ਹਨਾ, ਕਿਸੇ ਦਾ ਲੋਕਾਂ 'ਚ ਆ ਕੇ ਖੜਨ ਦਾ, ਕਿਸੇ ਦਾ ਹੱਲਾਸ਼ੇਰੀ ਦੇਣ ਦਾ।
ਹੂੰ ਇਨਸਾਨ ਹਾਂ ਹੂੰ ਹੂੰ ਦੇਣ ਦਾ
ਜਿਹੜੇ ਬੈਠੇ ਨੇ ਘਰਾਂ 'ਚ, ਉਹ ਘਰਾਂ 'ਚ ਹੀ ਰਹਿਣਗੇ, ਉਹਨਾਂ ਲਈ ਕੋਈ ਸੁਨੇਹਾ ਨਹੀਂ ਭਾਈ ਤੁਸੀਂ ਧੰਨਵਾਦ ਤੁਸੀਂ ਨਹੀਂ ਆਏ, ਜੇ ਆ ਜਾਂਦੇ ਤਾਂ ਵੀ ਤੁਹਾਡਾ ਧੰਨਵਾਦ ਸੀ।
ਹਾਂ ਹੂੰ
ਇਸੇ ਲਈ ਉਹ ਲੋਕ ਕੋਈ ਉਹਨਾਂ ਤੋਂ ਬਾਹਲੀ ਉਮੀਦ ਨਹੀਂ ਰੱਖ ਸਕਦੇ।
ਹੂੰ ਜਿਵੇਂ ਆਪਾਂ ਕਹਿੰਦੇ ਲੀਡਰਸ਼ਿਪ ਆ ਜਾਂ ਸਰਕਾਰਾਂ, ਕਈ ਆ ਕੇ ਕਹਿੰਦੇ ਨੇ ਜੀ ਅਸੀਂ ਇੰਨਾ ਫੰਡ ਦਿੱਤਾ ਜੀ, ਇੰਨਾ ਫੰਡ ਦਿੱਤਾ ਜੀ ਘੱਗਰ ਨੂੰ, ਉਹ ਫਲਾਨੀ ਨਹਿਰ ਨੂੰ ਇੰਨਾ ਫੰਡ ਦਿੱਤਾ, ਉਹ ਕਿਤੇ ਨਾ ਕਿਤੇ ਆਪਾਂ ਨੂੰ ਦਿਖ ਹੀ ਨਹੀਂ ਰਿਹਾ ਉਹਦੇ ਲਈ।
ਦੇਖੋ ਆਪੇ ਸਹੀ ਫੰਡ ਨਾ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਲੱਗ ਜੇ, ਇਹ ਮਤਲਬ ਸਭ ਕੁਝ ਹੋ ਸਕਦਾ, ਕਿਉਂਕਿ ਲੱਗਦੀ ਵੀਹ ਪਰਸੈਂਟ ਅੱਸੀ ਪਰਸੈਂਟ ਤਾਂ ਛਕ ਜਾਂਦੇ ਨੇ ਕੋਈ ਅਫਸਰਸ਼ਾਹੀ, ਕੋਈ ਮਤਲਬ ਇਹਨਾਂ ਦਾ ਜਿਹੜਾ ਤਾਣਾ ਬਾਣਾ ਹੁੰਦਾ, ਅੱਸੀ ਪਰਸੈਂਟ ਤਾਂ ਲੱਗ ਲੱਗਦੇ ਹੀ ਵੀਹ ਪਰਸੈਂਟ ਹੈ।
ਹਾਂ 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 ਹੂੰ
ਜੇ ਹੁਣ ਇਹ ਲੋਕ ਥੋੜ੍ਹੇ ਥੋੜ੍ਹੇ ਪੈਸੇ, ਹੁਣ ਇੱਕ ਇੱਕ ਅੱਸੀ ਅੱਸੀ ਹਜ਼ਾਰ ਦੀ ਫਸਲ ਮਰ ਰਹੀ ਹੈ, ਜੇ ਦਸ ਦਸ ਪਰਸੈਂਟ ਕੱਢ ਕੇ ਲੋਕ ਆਪਦੀ ਤੌਰ 'ਤੇ ਆਪਦਾ ਕੰਮ ਕਰੀ ਜਾਣ, ਸਰਕਾਰਾਂ 'ਤੇ ਨਹੀਂ ਝਾਕਣ ਦੀ ਲੋੜ ਨਾ ਪਵੇ।
ਹੂੰ ਹੂੰ
ਇਸੇ ਕਰਕੇ ਸਰਕਾਰਾਂ ਆਪਾਂ ਨੂੰ ਤੇ ਫੱਟੜ ਕਰਕੇ ਰੱਖਦੀਆਂ ਨੇ, ਕਿਉਂਕਿ ਉਹ ਟਾਈਮ 'ਤੇ ਆ ਕੇ ਆਪਾਂ ਨੂੰ ਥੋੜ੍ਹਾ ਜਿਹਾ ਉਹ ਦੇ ਜਾਂਦੀਆਂ ਨੇ, ਮੁਆਵਜ਼ਾ ਦੇ ਜਾਂਦੀਆਂ ਨੇ। ਇਸ ਕਰਕੇ ਆਪਾਂ ਉਹਨਾਂ ਦੇ ਅਹਿਸਾਨਮੰਦ ਹੋ ਜਾਂਦੇ ਹਾਂ ਵੀ ਸਾਡੇ ਫਲੱਡ 'ਚ ਇਹਨਾਂ ਨੇ ਇਹ ਕੀਤਾ। ਲੋਕਾਂ ਕੋਲ ਬਹੁਤ ਕੁਛ ਹੈ, ਭਾਵੇਂ ਕਿਸਾਨ ਤੇ ਮਜ਼ਦੂਰ ਗਰੀਬ ਨੇ, ਪਰ ਲੋਕਾਂ ਕੋਲ ਬਹੁਤ ਕੁਛ ਹੈ।
ਹੂੰ
ਜਿਵੇਂ ਉੱਧਰ ਮਰ ਕੇ ਦੇਖੋ ਲੱਖਾਂ ਕਰੋੜਾਂ ਰੁਪਏ ਦਾ ਸਮਾਨ ਉੱਧਰ ਜਾ ਰਿਹਾ ਹੈ ਨਾ, ਤੇ ਲੋਕ ਕਦੇ ਨਹੀਂ ਮਰਦੇ ਜੇ ਲੋਕ ਸਹੀ ਪੈਸਾ ਜਿਹੜਾ ਇਕੱਠਾ ਹੁੰਦਾ ਨਾ ਸਹੀ ਤਰੀਕੇ ਨਾਲ ਵਰਤ ਲੈਣ।
ਹੂੰ ਕਿਉਂਕਿ ਆਪਣੀ ਜਥੇਬੰਦੀ ਵੱਲੋਂ ਇੱਕ ਨਾਅਰਾ ਲਗਾਇਆ ਜਾਂਦਾ ਸੀ ਹਮੇਸ਼ਾ, ਉਹ ਵੀ ਅੱਗੇ ਵੀ ਲਗਾਇਆ ਹੀ ਜਾ- ਜਾਂਦਾ ਏ ਕਿ ਕਹਿਣਾ ਸਰਕਾਰਾਂ ਤੇ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਹਨਾ?
ਆਪਣੀ ਰਾਖੀ ਆਪ।
ਇਹ ਚੀਜ਼ ਬਾਰੇ ਤੁਸੀਂ ਕੀ ਕਹਿਣਾ?
ਹਾਂਜੀ ਹਾਂ ਹਾਂ ਇਹ ਹਾਂ ਮੈਂ ਇਹੀ ਹਮੇਸ਼ਾ ਅਸੀਂ ਵੀ ਇਹੀ ਨਾ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜਿੰਨੀ ਦੇਰ ਤੱਕ ਇਨਸਾਨ ਆਪਦੀ ਰਾਖੀ ਆਪ ਨਹੀਂ ਕਰਨ ਲੱਗਦਾ, ਦੂਜੇ ਕੰਨੀ ਝਾਕਣ ਉਹਨਾਂ ਤੱਕ ਇਨਸਾਨ ਕੋਈ ਵੀ ਕਾਮਯਾਬ ਨਹੀਂ ਹੋ ਸਕਦਾ। ਮੈਂ ਹੁਣ ਵੀ ਲੋਕਾਂ ਨੂੰ ਅਪੀਲ ਕਰਦੀ ਹਾਂ ਵੀ ਜੋ ਆਹ ਬੰਨ ਬੰਨਣੇ ਤੁਹਾਡੇ ਲਈ ਕੀ ਚੀਜ਼ ਨੇ। ਜੇ ਹੁਣ ਤੁਹਾਡੀ ਜਿਹਦੇ ਦਸ ਕਿੱਲੇ ਜ਼ਮੀਨ ਨੇ, ਦਸ ਦਸ ਲੱਖ ਦੀ ਫਸਲ ਮਰ ਰਹੀ ਹੈ, ਜੇ ਵਿੱਚੋਂ ਤੁਸੀਂ ਦਾ ਇੱਕ ਇੱਕ ਲੱਖ ਰੁਪਈਆ ਬੰਨਾਂ 'ਤੇ ਤੁਸੀਂ ਇਕੱਠੇ ਕਰਕੇ ਲਾ ਦਿਓ, ਕੋਈ ਵੱਡੀ ਗੱਲ ਨਹੀਂ ਹੈਗੀ ਜੀ।
ਹੂੰ
ਇਹਦਾ ਮਤਲਬ ਸੋਚਣੀ ਹੁੰਦੀ ਆ ਆਪਣੀ ਕਿ ਆਪਾਂ ਉਹ ਕੀ ਕਰ ਰਹੇ ਹਾਂ, ਕਿ ਪੈਸੇ ਨੂੰ ਕਿਹੜੇ ਹਿਸਾਬ ਨਾਲ ਕਿਹੜੇ ਤਰੀਕੇ ਨਾਲ ਲਾ ਰਹੇ ਹਾਂ।
ਹੂੰ
ਆਪਾਂ ਗੁਰਦੁਆਰਾ ਸਾਹਿਬ 'ਚ ਵੀ ਦਿੰਦੇ ਹਾਂ, ਹੋਰ ਕਿਤੇ ਨਾ, ਆਪਾਂ ਇਹ ਬੰਨ ਬੰਨ ਲਓ, ਕਿਉਂਕਿ ਕਮ ਸੇ ਕਮ ਆਪਣੀ ਸੇਫਟੀ ਤਾਂ ਹੈਗੀ ਹੈ ਨਾ।
ਆਪਣੀ ਸੇਫਟੀ ਤਾਂ ਰਹੀ ਹੈ, ਕਿਉਂਕਿ ਆਪਾਂ ਕਹਿੰਦੇ ਇਸ ਵਾਰ ਦੀ ਗੱਲ ਨਹੀਂ, ਇਹ ਤਾਂ ਹਰ ਸਾਲ ਹੀ ਆਪਾਂ ਫਲੱਡ ਆਉਣ ਦੇ, ਪਾਣੀ ਆਉਣ ਦੇ ਚਾਂਸ ਬਣੇ ਰਹਿੰਦੇ ਨੇ।
ਹਾਂਜੀ ਹਾਂ, ਤੇਈ ਦੇ ਵਿੱਚ ਤਾਂ ਬੜੀ ਤਬਾਹੀ ਮੱਚ ਗਈ ਸੀ ਇੱਥੇ। ਐਤਕੀ ਪਾਣੀ ਸਲੋਅ ਸਲੋਅ ਚੜ੍ਹ ਰਿਹਾ, ਲੋਕਾਂ ਨੇ ਬੜੀ ਮਤਲਬ ਖੇਚਲਾ ਕੀਤੀ ਹੋਈ ਹੈ, ਰਾਤ ਦਿਨ ਪਹਿਰੇ ਚੱਲਦੇ ਨੇ ਇੱਥੇ, ਲੋਕ ਬੜੇ ਥੈਲੇ ਭਰ ਭਰ ਲਾ ਰਹੇ ਨੇ, ਪ੍ਰਸ਼ਾਸਨ ਦੀ ਵੀ ਚੌਵੀ ਘੰਟੇ ਨਿਗਰਾਨੀ ਆ, ਮਿਲਟਰੀ ਲੱਗੀ ਹੋਈ ਹੈ, ਹੈ ਨਾ।
ਹਿੰਮਤ ਕੀਤੀ ਹੋਈ ਹੈ ਨਾ। ਹੂੰ ਹੂੰ ਹੂੰ
ਪੂਰਾ ਹੁਣ ਤਾਂ ਲੋਕਾਂ ਦੀ ਜਿਹੜੀ ਮਿਹਨਤ ਆ, ਉਹਨਾਂ ਨਾਲ ਇਹ ਜਿਹੜੇ ਬੰਨ ਨੇ ਥੋੜ੍ਹੇ ਬਚੇ ਹੋਏ ਨੇ।
ਹੂੰ
ਜੇ ਲੋਕ ਇਸੇ ਤਰ੍ਹਾਂ ਮਤਲਬ ਹੁਣ ਸੌਣ ਨਾ, ਇਸ ਤੋਂ ਬਾਅਦ ਜਾਗਦੇ ਰਹਿਣ, ਤਾਂ ਕਿਤੇ ਨਾ ਕਿਤੇ ਲੋਕ ਇਹ ਚੀਜ਼ ਤੋਂ ਕਾਮਯਾਬ ਹੋ ਜਾਣਗੇ ਤੇ ਇਹ ਜਿਹੜਾ ਸੰਕਟ ਹੈ ਇਹ ਚੋਂ ਨਿਕਲ ਵੀ ਜਾਣਗੇ ਸੌਖੇ ਤਰੀਕੇ ਨਾਲ।
ਕੀ ਕਹਿ ਸਕਦੇ ਆ ਨਾ, ਇਹ ਤਾਂ ਵਿਚਾਰੇ ਲੱਗੇ ਹੋਏ ਆ ਤੁਹਾਡੇ ਸਾਹਮਣੇ, ਕਿੰਨੇ ਦਿਨ ਹੋ ਗਏ।
ਹੂੰ ਹੂੰ
ਸਰਕਾਰਾਂ ਤੋਂ ਅਸੀਂ ਸੱਤਰ ਸਾਲ ਹੋ ਗਏ ਉਮੀਦ ਕਰਦੇ ਹਾਂ, ਨਹੀਂ।
ਹੂੰ
ਹੁਣ ਤੁਸੀਂ ਉੱਧਰ ਵੀ ਜਾ ਕੇ ਆਏ ਨਾ ਪਰਲੀ ਸਾਈਡ, ਉੱਥੇ ਮੇਰੀ ਵੀ ਜ਼ਮੀਨ ਆ।
ਹਾਂ
ਚਲੋ ਅਸੀਂ ਇੱਥੇ ਲੱਗੇ ਹਾਂ, ਉੱਥੇ ਤਾਂ ਦੇਖ ਨਹੀਂ ਰਿਹਾ ਕੁਛ ਵੀ।
ਹੂੰ ਹੂੰ
ਉੱਥੇ ਹੁਣ ਅਸੀਂ ਆਹ ਕਰਿਆ ਸੀ, ਤਿੰਨ ਚਾਰ ਦਿਨ ਹੋ ਗਏ ਪਲੈਨਿੰਗ ਬਣਾਈ ਵੀ ਉੱਥੇ ਅਸੀਂ ਆਪਦੇ ਹੀ ਬੰਨ੍ਹ ਲਾਈਏ।
ਹੂੰ
ਅਤੇ ਉਹ ਚਲੋ ਸਾਰੇ ਹੁਣ ਇਕੱਠੇ ਆ ਅਤੇ
ਬੰਨ ਵੀ ਜਿਹੜੇ ਲਗਾਏ, ਆਪਾਂ ਕਹਿੰਦੇ ਪਾਣੀ ਨਾ ਦੋਨੋਂ ਸਾਈਡ ਜਿਹੜੀ ਫਸਲਾਂ ਨੇ ਉਹ ਵੀ ਮਰਦੀਆਂ ਨਜ਼ਰ ਆ ਰਹੀਆਂ ਨੇ। ਪਾਣੀ ਸੜਕ ਦੇ ਵਿਚਾਲੇ ਆ ਗਿਆ ਹੈ ਨਾ, ਤੇ ਉਹ ਡਾਫ ਲਾ ਕੇ ਪਾਣੀ ਹੋਰ ਵੀ ਆਪਣੇ ਕਹਿੰਦੇ ਜ਼ਮੀਨ ਨੂੰ ਮਾਰ ਕਰ ਰਿਹਾ।
ਹਾਂਜੀ,
ਉਹਦੇ ਲਈ ਕੀ ਕਹਿਣਾ ਚਾਹੋਗੇ ਜਾਂ ਸਰਕਾਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਸਰਕਾਰਾਂ ਹੀ ਜ਼ਿੰਮੇਵਾਰ ਇਹਦੀਆਂ, ਹੋਰ ਕੀ ਹੈ, ਕਿਉਂਕਿ ਆਪਾਂ ਟੈਕਸ ਸਰਕਾਰ ਨੂੰ ਦਿੰਦੇ ਹਾਂ।
ਹੂੰ
ਆਮ ਪਬਲਿਕ ਕਿੰਨਾ ਕੁ ਪੈਸਾ ਲਾ ਸਕਦੀ ਆ?
ਹੂੰ
ਹੁਣ ਆਹ ਵੀ ਦੇਖੋ ਵੀ ਕਿੰਨਾ ਖਰਚਾ ਰੋਜ਼ ਦਾ, ਪਰ ਆਪਦੇ ਪੱਲੇ ਲਾਉਂਦੇ ਆ।
ਹੋ ਰਿਹਾ। ਹੂੰ
ਕਾਹਦੇ ਵਾਸਤੇ? ਇਹ ਮੈਨੂੰ ਲੱਗਦਾ ਪੰਦਰਾਂ ਪਿੰਡਾਂ ਦੇ ਇੱਥੇ ਬੰਦੇ ਹੋਣਗੇ ਜਿਹੜੇ ਇੰਨੀ ਮਿਹਨਤ ਕਰਦੇ ਆ, ਦਿਨ ਨਹੀਂ ਰਾਤ ਵੀ ਨਹੀਂ।
ਹੂੰ ਹੂੰ ਕਿਉਂਕਿ ਆਪਾਂ ਕਹੀਏ ਜੇ ਸਰਕਾਰਾਂ ਚਾਹੁੰਦੀਆਂ ਤਾਂ ਟਾਈਮ ਰਹਿੰਦੇ ਹੀ ਇਹ ਘੱਗਰ ਦੇ ਬੰਨਾਂ ਨੂੰ ਮਜ਼ਬੂਤ ਕਰ ਸਕਦੀਆਂ ਸੀ।
ਸਰਕਾਰਾਂ ਨਹੀਂ ਕਰਨਗੀਆਂ ਇਹ, ਅੱਜ ਲਿਖ ਲਓ ਕੱਲ੍ਹ ਨੂੰ ਲਿਖ ਲਓ, ਕੋਈ ਵੀ ਸਰਕਾਰ ਆ ਜੇ, ਕਿਉਂਕਿ ਸਾਡੇ ਬੰਦੇ ਹੀ ਨਹੀਂ ਕਰਨਾ ਚਾਹੁੰਦੇ। ਜਿਹੜੇ ਅੱਗੇ ਲੱਗ ਜਾਂਦੇ ਆ ਸਰਕਾਰਾਂ ਦੇ, ਮੰਨ ਲਓ ਚਮਚੇ ਲਾ ਲਓ, ਉਹ ਨਹੀਂ ਕਰਨ ਦਿੰਦੇ।
ਹੂੰ ਚਮ ਹੂੰ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਘਾਟ ਆਪਣੇ ਹੀ ਨਜ਼ਰ ਆ ਰਹੀ ਹੈ ਬੰਦੇ।
ਆਪ ਆਪਣੇ 'ਚ ਆ, ਸਰਕਾਰਾਂ 'ਚ ਨਹੀਂ ਹੁੰਦਾ। ਐਮ ਐਲ ਏ 'ਚ ਕੋਈ ਪਾਵਰ ਨਹੀਂ ਹੁੰਦੀ, ਪਾਵਰ ਆਪਣੇ ਬੰਦੇ ਬਣਾ ਦਿੰਦੇ ਉਹਨਾਂ ਦੇ, ਉਹਨਾਂ ਦੇ ਥੱਲੇ ਪੈ ਜਾਂ ਥੱਲੇ ਪੈ ਜਾਂਦੇ ਆ, ਥੱਲੇ ਪੈਂਦੇ ਆ ਉਹਨਾਂ ਦੇ, ਤਾਂ ਕਰਕੇ ਉਹ, ਕਿਉਂਕਿ ਉਹ ਆਪਣੇ ਨੌਕਰ ਆ, ਉਹਨਾਂ ਦਾ ਇਹ ਨਹੀਂ ਰਾਈਟ ਹੀ ਨਹੀਂ ਹੈਗਾ ਉਹਨਾਂ ਦਾ।
ਹੂੰ ਸਿਰੇ ਚਾੜ ਦਿੰਦੇ ਨੇ ਆਪਾਂ ਕਹਿੰਦੇ ਨਾ। ਹੂੰ ਨਾ ਕਿਉਂਕਿ ਜਦੋਂ ਕਹਿਣਾ ਉਹ ਇਲੈਕਸ਼ਨ 'ਚ ਖੜਦੇ ਨੇ ਜਾਂ ਜਿੱਤਦੇ ਨੇ, ਬੜੇ ਬੜੇ ਵਾਅਦੇ ਕਰਦੇ ਨੇ, ਦਾਅਵੇ ਕਰਦੇ ਨੇ, ਅਸੀਂ ਵੀ ਅ, ਕਿਸਾਨਾਂ ਲਈ, ਮਜ਼ਦੂਰਾਂ ਲਈ ਆਹ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ। ਸੋ ਉਹ ਵਾਅਦੇ ਉਹਨਾਂ ਦੇ ਕਿਤੇ ਨਾ ਕਿਤੇ ਝੂਠੇ ਝੂਠੇ ਰਹਿ
ਉਹ ਤੋਂ ਬਾਅਦ ਤਾਂ ਇੱਕ ਜੁਮਲੇ ਲਾ ਲਓ, ਜੋ ਮਰਜ਼ੀ ਉਹਨਾਂ ਦੇ। ਹਰ ਸਰਕਾਰ ਆਉਂਦੀ ਆ, ਹਰ ਕਰਦੀ ਆ, ਆਪਾਂ ਦੇਖਦੇ ਹਾਂ, ਆਪਾਂ ਉਹਨਾਂ 'ਚ ਫਿਰ ਬਹਿੰਦੇ ਹਾਂ।
ਹੂੰ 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 ਕਹਿਣਾ ਉਹ ਕਿਸਾਨ ਨੂੰ ਕਹਿਣਾ ਮਾਰ, ਜ਼ਿਮੀਂਦਾਰ ਭਰਾ ਨੂੰ ਮਾਰ ਅੱਜ ਵੀ ਚੱਲਣੀ ਪੈਗੀ, ਕੱਲ੍ਹ ਨੂੰ ਵੀ ਚੱਲਣੀ ਪੈਗੀ।
ਇਹ ਆਪਣੀ ਘਾਟ ਆ, ਉਹਨਾਂ ਦੀ ਘਾਟ ਨਹੀਂ ਹੈਗੀ। ਇਹ ਚੱਲੂਗਾ ਜੀ, ਜਿੰਨਾ ਚਿਰ ਇਹ ਤੁਸੀਂ ਆਪਦੇ ਰਾਈਟਸ ਹੀ ਨਹੀਂ ਸਮਝਦੇ, ਤੁਸੀਂ ਐਂ ਹੀ ਰਹੋਗੇ।
ਹੂੰ
ਜਿੱਦਣ ਤੁਸੀਂ ਉੱਠ ਗਏ, ਸਰਕਾਰਾਂ ਦੇ ਵਿਰੁੱਧ ਉੱਠ ਗਏ, ਤੁਸੀਂ ਕੁਛ ਕਰ ਲਓਗੇ ਨਹੀਂ।
ਤਾਂ ਆਪਣੇ ਹਾਲ।